ਕੀ ਕਰਨ ਲੱਗਾ ਪੁੱਤ ਤੂੰ? ਮੈਂ ਤੈਨੂੰ ਵੇਂਦੀ ਵੇਂਦੀ ਆ ਗਈ। ਲੈ, ਸਤਿ ਸ਼੍ਰੀ ਅਕਾਲ ਤਾਈ। ਲੈ, ਆਹ ਕਿੱਦਾਂ ਸੁੱਤੀ, ਜਦੋਂ ਵੇਖੋ ਸੁੱਤੀ ਹੀ ਰਹਿੰਦੀ ਆ।
ਹਾਏ ਹਾਏ ਨੀ ਭੈਣ, ਤੂੰ ਕਿੱਧਰੋਂ ਆ ਗਈ? ਕਿਤੇ ਐ ਘੜੀ ਲੰਮੇ ਪੈਣਾ ਹੁੰਦਾ ਤੇ ਤੂੰ ਆ ਜਾਂਦੀ ਆ।
ਨਹੀਂ ਆ ਗਈ ਮੈਂ ਤੇ ਇੱਧਰ ਕੂੜਾ ਜਿਹਾ ਸੁੱਟਣ ਆਈ ਹਾਂ ਤੇ ਆ ਕੁੜੀ ਮੇਰੀ ਨੂੰ ਵੇਖਣ ਆ ਗਈ।
ਅੱਛਾ।
ਮੈਂ ਕਿਹਾ ਇੱਧਰ ਨੂੰ ਆ ਜਾਂਦੀ, ਤੂੰ ਤਾਂ ਸੁੱਤੀ ਆ।
ਇਹ ਤਾਂ ਕਦੇ ਦੀ ਤੇਰੀ ਕੁੜੀ ਤੇ ਆਣ ਕੇ ਇੱਥੇ ਖੇਡਣ ਡਈ ਆ। ਬਹਿ ਜਾ।
ਬਹਿਣਾ ਕੀ ਉੱਥੇ ਤੇ ਛਾਵੇਂ ਜੇ, ਇੱਥੇ ਤਾਂ ਧੁੱਪੇ ਜੇ ਬਹਿ ਜਾਂਦੀ ਆ।
ਹਾਂ, ਤੇ ਕਿਵੇਂ ਆਈ ਆ?
ਆਉਣਾ ਕੀ, ਤੈਨੂੰ ਦੱਸਾਂ ਤੇ ਦਹੀਂ ਕੂੜਾ ਜਿਹਾ ਸੁੱਟਣ ਆਈ, ਮੈਂ ਇਹਨੂੰ ਆ ਗਈ ਗਾਂਹ ਲੰਘ ਆਈ ਤੇ ਮੈਂ ਕਿਹਾ ਵੇਖਾਂ ਕੀ ਕਰਨ ਡਈ।
ਹਾਏ, ਮੈਂ ਤਾਂ ਕਦੇ ਦਾ ਕੰਮ ਕਾਰ ਕਰ ਲਿਆ ਸੀ, ਮੈਂ ਤਾਂ ਲੰਮੇ ਪਈ ਹਾਂ, ਨੀਂਦ ਆਉਣ ਡਈ ਸੀ ਘੜੀ, ਮੈਂ ਕਿਹਾ ਲੰਮੇ ਪੈ ਜਾਵਾਂ।
ਤੂੰ ਨੀਂਦ ਬਹੁਤ ਆਉਂਦੀ, ਤੂੰ ਸੁੱਤੀ ਹੀ ਰਹਿੰਦੀ, ਜਦੋਂ ਮੈਂ ਵੇਖਾਂ ਕੀ ਅੱਜ ਸੁੱਤੀ ਹੈ।
ਤੇ ਮੈਂ ਆਪਣਾ ਕੰਮ ਕਰਕੇ ਸੁੱਤੀ, ਦੱਸ ਮੈਂ ਤਾਂ ਹੈ ਨੀ ਮੇਰਾ ਕੰਮ ਕੋਈ ਕਰ ਜਾਂਦਾ।
ਕੰਮ ਤੇ ਤੂੰ ਆਪਦਾ ਹੀ ਕਰਕੇ ਸੁੱਤੀ ਆ।
ਹਾਂ।
ਹਾਂ, ਤੁਸੀਂ ਦੋ ਜਾਣੀਆਂ ਹੋਈਆਂ ਫਿਰ ਹੈ ਨੀ। ਹਾਂ, ਆਪਾਂ ਉਹਨੂੰ ਚੱਲੀਏ ਬਾਹਰ ਨੂੰ ਘੜੀ ਤੇ ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਕੋਈ ਜ਼ਰੂਰੀ। ਲੈ ਨੀ, ਦੂਜੀ ਕਿੱਥੇ ਗਈ ਤੁਹਾਡੀ?
ਨਹੀਂ, ਉਹ ਵੀ ਪਤਾ ਨਹੀਂ ਇੱਥੇ ਕਿਤੇ ਮੰਜਾ ਮੱਲ ਕੇ ਉਹ ਵੀ ਪਈ ਹੋਊਗੀ, ਉਹਨੇ ਕੀ ਕਰਨਾ ਵਾ।
ਇੱਕ ਤੇ ਤੁਹਾਨੂੰ ਹਾਂ ਬੜੀ ਆਦਤ ਘੋੜਿਆਂ ਵਾਂਗੂ ਮੰਜੇ, ਕੌਣ ਦਿਨੇ ਸੌਂਦਾ ਹੀ ਹੁਣ ਅੱਜ ਕੱਲ ਤੇ ਕੋਈ ਨਹੀਂ।
ਤੇ ਦੱਸ ਵਿਹਲਿਆਂ ਕੀ ਕਰਨਾ, ਵਿਹਲੇ ਕੰਮ ਧੰਦਾ ਕਰਕੇ ਬਹਿਣਾ ਹੀ ਘੜੀ ਹੁੰਦਾ।
ਤੇ ਵੇਲੇ ਦੱਸ ਹੋਰ ਕੋਈ ਸੌ ਕੰਮ, ਕੋਈ ਧਾਗੇ ਧੁੱਗੇ ਆ ਪਿੰਡ ਕੱਢਦੀਆਂ ਨੀ ਆ, ਧਾਗਾ ਲਿਆ ਛੱਡਿਆ ਕਰੋ।
ਤੂੰ ਕੱਢ ਦਿੰਦੀ ਆ?
ਮੇਰਾ ਤਾਂ ਟਾਈਮ ਹੀ ਨਹੀਂ ਲੱਗਦਾ ਹੈ।
ਹਾਂ।
ਨਾਲੇ ਆਪਣਾ ਵੇ ਤਿੰਨ ਜਾਣੀਆਂ ਜੇ ਤੁਸੀਂ ਤਿੰਨੇ ਆਰਾਮ ਨਾਲ ਵੇਲੀਆਂ ਹੋ ਕੇ ਬੰਦਾ ਸੌ ਕੰਮ, ਤੁਸੀਂ ਵੀ ਲੱਗ ਬੰਦੇ ਤੇ ਕਰਦਾ ਕੋਠਾ ਮਟਰਾ ਤੁਹਾਡਾ ਚੱਜ ਦਾ ਪੈ ਜੂ।
ਤੂੰ ਕੀ ਸਾਰਾ ਦਿਨ ਕਰਦੀ ਰਹਿਨੀ? ਤੇ ਤੂੰ ਹੀ ਵੀ ਤਿੰਨ ਹੀ ਜੇ। ਨਹੀਂ ਤੇ ਤੂੰ ਵੀ ਤਿੰਨ ਹੀ ਏ।
ਲੈ ਭੈਣੇ, ਤੂੰ ਤਾਂ ਫਿਰ ਤਾਂ ਗਣ ਮਿਹਣਿਆਂ ਨੂੰ ਆ ਜਾਨੀ ਆਂ। ਜੇ ਤੈਨੂੰ ਕੁਛ ਕਹਿ ਦਈਏ ਨਾ, ਜੇ ਨਾ ਵੀ ਦੱਸੀਏ ਨਾ, ਹਾਂ ਨੀ ਤੂੰ ਸਾਡੇ ਤੋਂ ਗੱਲ ਲੁਕੋ ਕੇ ਰੱਖੀ, ਤੇ ਜੇ ਦੱਸ ਦਈਏ ਤੇ ਤਾਂ ਵੀ ਮਰਦ, ਤੇ ਜੇ ਨਾ ਦੱਸੀਏ ਤਾਂ ਵੀ ਮਰਦ।
ਲੈ,
ਕੋਈ ਫਾਇਦਾ ਨਹੀਂ ਤੇਰੇ ਨਾਲ ਗੱਲ ਕਰਨ।
ਕਿਹੜੀ ਤੂੰ ਗੱਲ ਤੂੰ ਮੇਰੇ ਤੋਂ ਲਕੋਲੀ ਤੇ ਕੀ ਤੂੰ ਦੱਸਣਾ ਮੈਨੂੰ, ਕੀ ਬੁਝਾਰਤਾਂ ਪਾਈ ਜਾਨੀ ਜਿਹੜੀ?
ਨਾ ਮੈਂ ਬਾਜ਼ਾਰ ਤਾਂ ਨਹੀਂ ਕੋਈ ਵੀ ਪਾਉਂਦੀ, ਮੈਂ ਤੇ ਊਂ ਆਨੀ। ਉਹ ਦੂਜੀ ਕਿੱਥੇ ਗਈ? ਉਹ ਤੂੰ ਆਈ ਨਹੀਂ ਅਜੇ ਤੱਕ, ਤੂੰ ਨਹੀਂ ਇੱਥੇ ਕਿਤੇ, ਇੱਥੇ ਸੁੱਤੀ ਹੁੰਦੀ ਤੇ ਬਾਹਰ ਆਈ ਨੀ।
ਨੀ ਸੁੱਤੀ ਅੰਦਰ,
ਉਹਨੂੰ ਨੀ ਨਾ ਚਸਕਾ ਵੈਸੇ, ਉਹਨੂੰ ਨਹੀਂ ਆਦਤ ਹੈਗੀ ਕੋਈ ਆਇਆ ਵਾ ਗੱਲਾਂ ਬਾਤਾਂ ਕਰਨੀਆਂ ਜਾਂ ਕਿਤੇ ਘਰੇ ਜਾਣਾ, ਤੈਨੂੰ ਹੀ ਆ, ਇੱਧਰੋਂ ਨਿਕਲੀ ਉੱਧਰ ਵੜ ਗਈ, ਉੱਧਰੋਂ ਨਿਕਲੀ ਉੱਧਰ ਵੜ ਗਈ।
ਸੁੱਤੀ ਹੋਣੀ ਅੰਦਰ। ਕਾਹਦੀ? ਮੈਂ ਤਾਂ ਕਿਸੇ ਦੇ ਘਰ ਜਾਂਦੀ ਨੀ, ਤੂੰ ਮੇਰੇ ਘਰ ਆ ਕੇ ਮੈਨੂੰ ਹੀ ਗੱਲਾਂ ਕਰੀ ਜਾਨੀ।
ਲੈ ਲੈ, ਆ ਜਦੋਂ ਕਿਤੇ ਵੇਖਾਂ ਕਦੀ ਉਹਨਾਂ ਦੇ ਘਰ ਖਲੋਤੀ ਹੁੰਦੀ, ਕਦੀ ਉਹਨਾਂ ਦੇ ਘਰ, ਹੈ ਨਹੀਂ ਇਹਦੇ ਘਰ, ਇੱਧਰੋਂ ਆਵਾਜ਼ ਆਈ ਕਰਮੋ ਦੀ, ਇੱਧਰੋਂ ਆਵਾਜ਼ ਆਈ, ਕੀ ਕੀ ਹੈ ਕਰਮੋ।
ਨਾਲੇ ਮੇਰੀ ਨੀ ਤੇ ਤੂੰ ਮੈਨੂੰ ਮਿਹਣੇ ਮਾਰਨ ਆਈ, ਮੇਰੇ ਨਾਲ ਲੜਨ ਆਈ ਕਿ ਕੀ ਕਰਨ ਆਈ ਆ?
ਹਾਏ ਹਾਏ, ਮੈਂ ਤੈਨੂੰ ਆਂਦੀ ਵੀ ਹੁਣ ਕਿੰਨੇ ਦਿਨ ਹੋ ਗਏ ਆਈ ਨਹੀਂ, ਕੀ ਗੱਲ ਹੋ ਗਈ ਆ? ਹੁਣ ਨੀ ਕਦੀ ਤੈਨੂੰ ਬਾਹਰ ਵੇਖਿਆ, ਮੈਂ ਤਾਂ ਆਖਿਆ ਵਾਂਡੇ ਵੂੰਡੇ ਗਈ ਆ।
ਮੈਂ ਨਾ ਚੰਗਾ ਨਹੀਂ ਆਉਂਦੀ ਆ, ਤੇਰੇ ਵਰਗੀ ਮੂੰਹ ਤੇ ਗੱਲ ਮਾਰ ਦਿੰਦੀ ਤੇ ਫਿਰ ਫਾਇਦਾ ਕੀ ਉੱਥੇ ਜਾਣਾ ਆਉਂਦਾ।
ਲੈ ਆ ਵੀ ਗੁੱਸੇ ਕਰਨ ਹੋਣ ਵਾਲੀ ਗੱਲ ਆ ਕੋਈ ਹੈਂ?
ਤੇ ਹੋਰ।
ਮੈਂ ਹਾਸੇ ਭਾਣੇ ਕਹਿ ਹੀ ਦਿੱਤਾ ਤੇ
ਹਾਸਾ ਭਾਣਾ ਹੀ ਤੇਰਾ ਸ਼ਿਵ ਕਿਤੇ ਹੈ ਤਰ੍ਹਾਂ ਮੈਨੂੰ ਲੱਗਦਾ।
ਮੈਂ ਵੀ ਐਵੇਂ ਆ ਬੈਠੀ ਕੁੜੀ ਮਗਰ। ਤੇ ਚਾਹ ਚੂ ਪੀ ਲਈ ਜੇ ਦੁਪਹਿਰ ਦੀ ਬਣਾ ਕੇ?
ਕਿਉਂ, ਤੂੰ ਪੀਣੀ?
ਮੈਂ ਕਿਹਾ ਚੱਲ ਜੇ ਕੁੱਟ ਮੈਂ ਪੀਣੀ ਕਾਹਦੀ, ਮੈਂ ਤਾਂ ਹੁਣੇ ਗਲਾਸੀ ਰੱਖ ਕੇ ਆਈ ਆ।
ਅਸੀਂ ਤਾਂ ਨਹੀਂ ਬਣਾਈ, 2 ਕੁ ਵਜੇ ਬਣਾਉਣੇ ਨੇ, ਜੇ 2 ਨਹੀਂ ਵੱਜੇ।
ਤੇ ਵੱਜੇ ਨੀ ਦੋ ਤੇ ਵੱਜਣ ਹੀ ਵਾਲੇ ਹੀ ਖੜੀ।
ਲੈ
ਨਾ ਮੈਂ ਤਾਂ ਚੱਲਣੀ, ਮੈਂ ਨੀ ਭੈਣਾ ਪੀਂਦੀ, ਮੈਂ ਤੇ ਕੂੜਾ ਜਿਹਾ ਸੁੱਟਣ ਆ ਗਈ ਕੁੜੀ ਦੇ ਮਗਰ।
ਜਾ, ਮੈਂ ਘੜੀ ਲੰਮੇ ਪੈਣਾ, ਮੇਰੀ ਤਾਂ ਨੀਂਦ ਅੱਧਾ ਘੰਟਾ ਵੀ ਖਰਾਬ ਹੋ ਗਈ ਤੇ ਮੇਰੇ ਕੋਲ ਕੰਮ ਨਹੀਂ ਕਰਨਾ।
ਹਾਂ, ਨਹੀਂ ਵੈਸੇ ਸੁਣਿਆ ਨਹੀਂ ਹੁਣ ਤੇ ਆਂਦੇ ਆ ਪਾਓ ਨਾ ਲੰਮੀ, ਡਾਕਟਰ ਕਹਿੰਦੇ ਖੂਨ ਪਾਣੀ ਬਣਦਾ ਦਿਨੇ ਤੇ ਲੰਮੇ ਨਾ ਪਾਓ, ਪਰ ਤੁਸੀਂ ਪਤਾ ਨੀ ਕਿਉਂ।
ਨੀ ਭੈਣਾ, ਮੇਰਾ ਅੱਧਾ ਘੰਟਾ ਵੀ ਲੇਟ ਹੋ ਗਿਆ, ਮੇਰੇ ਕੋਲ ਕੰਮ ਨਹੀਂ ਹੋਣਾ। ਜਾ ਮੇਰੀ ਭੈਣ, ਉੱਠ ਕੇ ਕੰਮ ਕਰ ਕੋਈ ਘਰ ਜਾ ਕੇ।
ਚੱਲ ਨੀ, ਤੂੰ ਤਾਂ ਫੇਰ ਲੰਮੇ ਪੈ ਗਈ, ਆ ਜਾ। ਤੁਹਾਡੇ ਮੈਂ ਗੋਂਗਲੂ ਵੇਖ ਲਏ, ਮੈਂ ਦੋ ਹੈਗੇ, ਮੇਰੀ ਸੱਸ ਆਖਣ ਡਈ ਲਈ ਆਵੀਂ ਤੇ ਤੁਹਾਡੇ ਨਨਾਣ ਮੇਰੀ ਆਈ ਆ, ਆਂਦੀ ਗੋਂਗਲੂ ਧਰ ਲਾਂਗੇ ਚਾਰ, ਤੇ ਆਂਦੀ ਗੁੱਜੀ ਕੜਾ ਕਰਦਾ। ਹੈਗੇ ਚਾਰ ਹੈਗੇ ਆ?
ਆਹੋ ਹੈਗੇ ਆ, ਜਾ। ਨਨਾਣ ਤੇਰੀ ਏਡੀ ਦੂਰੋਂ ਗੋਂਗਲੂ ਖਾਣ ਹੀ ਆਈ ਆ ਕਿ।
ਚੱਲ ਆ ਪੁੱਤ ਚੱਲੀਏ। ਆ ਕੀ ਚੀਜ਼ ਖਾਣ ਚੱਲੀਏ ਇਹਨਾਂ ਦੀ।
ਇਹਨੂੰ ਘਰ ਬਹਾਇਆ ਕਰ, ਐਵੇਂ ਲਿਬੜਦੀ ਰਹਿੰਦੀ ਐ ਇੱਧਰ ਆਣ ਕੇ ਸਾਡੇ ਘਰ।
ਹਾਏ, ਘਰੇ ਹੀ ਰਹਿੰਦੀ, ਕੀ ਹੋਇਆ ਜੇ ਅੱਜ ਆ ਹੀ ਗਈ ਹੈ ਤੇ ਐਵੇਂ ਨਿਆਣੀ ਆ, ਉਹ ਨਿਆਣੇ ਆ ਮਗਰ ਆ ਜਾਂਦੀ ਹੈ।
ਚੱਲ ਨੀ ਕੁੜੀਏ, ਤੂੰ ਆਪਣੇ ਘਰ ਪਿਆ ਕਰਮਾਂ ਵਾਂਗੂ ਐਵੇਂ ਇੱਧਰ ਉੱਧਰ ਤੁਰੀ ਫਿਰਦੀ।
ਚਲ ਆ ਜਾ ਚੱਲੀਏ ਪੁੱਤ।
ਨਿਆਣੇ ਇੱਥੇ ਕਿਹੜੇ, ਸਾਡੇ ਤੇ ਸਕੂਲ ਗਏ ਪੜਨ।
ਉਹੀ ਤਾਂ ਹੀ ਉਸੇ ਭੁਲੇਖੇ ਆ ਜਾਂਦੀ ਸ਼ਾਮਾਂ ਨੂੰ ਹੋਰ ਕੁੜੀ ਨੂੰ।
ਐਵੇਂ ਬਹੁਤ ਹੀ ਬਹੁਤੀ ਭੂਏ ਚੜਾਈ, ਸਿੱਧਾ ਕਹਿ।
ਹੈਗੇ ਗੋਂਗਲੂ?
ਆਹੋ ਹੈਗੇ। ਇੰਨੇ ਦੇਣ ਵਾਲੇ ਹੈਗੇ ਤੇ ਚੀਜ਼ ਮੰਗਣ ਲੱਗੀ ਵੀ ਤੂੰ ਹੱਥ ਹੀ ਪੰਮੋ ਕਰ ਦਿੰਨੀ ਆ।
ਆ ਜਾਓ ਆ ਜਾਓ, ਚਲ ਆ ਜਾਓ। ਲੈ ਨੀ ਦੋ ਗੋਂਗਲੂ ਪੁੱਟ ਕੇ ਖੜਨੇ ਕੋ ਹੈਗੇ ਆ ਭਾਈ ਆ ਲੈ ਲੈ।
ਤੇ ਭਾਈ ਜਿੱਥੇ ਦੋ ਲੈ ਉੱਥੇ ਕਿੱਲੋ ਲੈ ਤੇ ਅੱਧਾ ਕਿੱਲੋ ਹੋਰ ਲੈ ਲੈਂਦੀ।
ਚੱਲ ਆ ਫੁੱਲ ਗਣਾ ਇਹਨੂੰ ਆ ਉੱਥੇ ਆ ਵੀ ਲਾਵਾਂ।
ਨੀ ਭੈਣਾ, ਹੱਦ ਹੀ ਕਰੀ ਨੀ, ਕਿੱਥੇ ਸਾਡੇ ਸਟਾਲੇ 'ਚ ਵੜੀ ਜਾਨੀ ਆ।
ਆ ਜਾ।
ਲੈ ਦੱਸ, ਆ ਸਰੋਂ ਦਾ ਬੂਟਾ ਤੋੜ ਕੇ ਤੇ ਸੁੱਟ ਦਿੱਤਾ ਵਾ। ਹੱਦ ਹੋਈ ਸਾਗ ਹੈ, ਤੇ ਡੰਡ ਲਾਈ ਜਾਂਦੀ ਸਾਡੀਆਂ ਚੀਜ਼ਾਂ ਦੀ, ਨਾਲੇ ਬਿਨਾਂ ਪੁੱਛੇ ਉਹ ਖਾਣ ਭਾਵੇਂ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ, ਉਹ ਗੱਲ ਤੇਰੀ।
ਹਾਂ, ਨਿਆਣੇ ਤੇ ਰੱਬ ਦਾ ਰੂਪ ਹੁੰਦੇ ਨੇ।
ਐਵੇਂ ਸਾਡੇ ਸਟਾਲੇ 'ਚ ਵੜਦੀ ਜਾਨੀ ਬਿਨਾਂ ਕਿਸੇ ਗੱਲ ਤੋਂ। ਆ ਲੈ ਜਾ ਸਾਗ ਰਿੰਨ ਲਈ ਹੁਣ ਜਿਹੜਾ ਤੋੜ ਲਿਆ ਈ।
ਨਹੀਂ ਮੇਰੇ ਨਾਸਾਂ 'ਚ ਦੇ ਦੇ, ਕੀ ਉਹ ਨਿਆਣੇ ਨੂੰ ਖੇਡਣ ਦੇ, ਨਿਆਣੇ ਤੇ ਰੱਬ ਦਾ ਰੂਪ ਹੁੰਦੇ ਨੇ।
ਚੱਲ ਨਿਆਣੇ ਬਹੁਤੀ ਭੂਏ ਚੜਾਈ, ਚੱਲ ਤੂੰ ਆਪਣੇ ਘਰ ਚੱਲ ਜਾ, ਤੂੰ ਵੀ ਮਗਰ ਹੀ ਉਹਦੇ।
ਵੈਸੇ ਮੈਂ ਹਿਸਾਬ ਲਾਇਆ, ਤੂੰ ਤੇ ਨਾ ਬਾਹਲੀ ਕੋਰੀ ਕਰਾਰੀ ਜਿਹੀ ਹੁੰਦੀ ਜਾਂਦੀ ਆ। ਜਦੋਂ ਤੇ ਤੁਹਾਡੇ ਹੱਥਾਂ ਚਾਰ ਪੈਸੇ ਨਹੀਂ ਆ। ਕੀ ਹੋ ਗਿਆ ਨਿਆਣੀ ਕੀ ਅੰਦਰ ਭੋਰਾ ਜਿੰਨੀ ਨਿਆਣੀ ਤੂੰ ਭਜਾ ਘੱਤੀ ਆ।
ਚੱਲ ਚੱਲ, ਉਹਨੂੰ ਘਰ ਭਾਇਆ ਕਰ, ਨਾਲੇ ਸਾਡੇ ਨੀ ਗੋਂਗਲੂ ਹੈਗੇ, ਜਾ ਕੇ ਤੇ ਕੰਮ ਕਰ ਕੋਈ, ਐਵੇਂ ਗੋਂਗਲੂਆਂ ਦੇ ਦੁਆਲੇ ਹੋਈ ਰਹਿੰਦੀ।
ਤੇ ਤੂੰ ਮੈਨੂੰ ਉੱਥੋਂ ਜੋ ਉੱਠ ਕੇ ਤੋਰਾਂ ਤੇ ਉੱਥੋਂ ਜਵਾਬ ਦੇ ਦਿੰਦੀ ਕਿ ਹੈ ਨਹੀਂ ਆ।
ਇਹ ਹੈਗਾ ਸੀ ਵੀਰ ਸੀਗਾ ਤੇ ਮੈਂ ਕਿਹਾ ਐਵੇਂ ਗੁੱਸੇ ਹੋਊਗਾ ਕਿ ਕੀ ਕਰਦੀਆਂ ਨੇ।
ਆਹੋ ਨਾ, ਆਹੋ ਤੂੰ ਕਹਿ ਨਾ ਵੀ ਦਹੀਂ ਦੇਣੇ ਚੀਜ਼ ਵਿੱਚੋਂ ਚੰਗੀ ਵੀ ਬਣ ਜੇ।
ਆਵੇ ਆਵੇ ਆ ਵਿਚਾਰੇ ਮਾਸਾ ਮਾਸਾ ਜਿੰਨੇ ਦੇ ਹੈਗੇ, ਇਹਨਾਂ ਨੂੰ ਤੋੜ ਕੇ ਤੇ ਵਿਚਾਰਿਆਂ ਦਾ ਪਾਪ ਹੀ ਆ।
ਮੈਂ ਤਾਂ ਭੁੱਲੀ ਭੁਲੇਖੀ ਤੇਰੇ ਵਿੱਚ ਗੋਂਗਲੂਆਂ ਚ ਆਉਣ ਵਾਲੀ ਨਿਆਣੀ ਵੀ ਮੇਰੀ ਕੱਢ ਦਿੱਤੀ ਆ, ਗਾਂ ਵੀ ਸਹੀ ਤੂੰ ਮੇਰੀ ਪੈਲੀ
ਆਹੋ ਕਿ ਤੇਰੀਆਂ ਪੈਲੀਆਂ ਚ ਅੱਗੇ ਵੜਦੇ ਆ।
ਤੇਰੇ ਵੇਖੀ ਮੈਂ ਪਾਸੇ ਸੀ ਆ ਵੀ ਚੁੱਕ ਲਾ।
ਮੂੰਹ ਚੁੱਕ ਕੇ ਆ ਜਾਂਦੀ, ਨਾਲੇ ਮੇਰੀ ਨੀਂਦ ਖਰਾਬ ਕੀਤੀ। ਚੰਗੀ ਭਲੀ ਮੈਂ ਲੰਮੇ ਪਈ ਹਾਂ, ਉਦੋਂ ਤੇ ਬਾਲਟਾ ਚੁੱਕ ਕੇ ਤੇ ਤੀਜੇ ਕੁ ਦਿਨ ਘਰ ਨੂੰ ਤੁਰੀ ਆਉਂਦੀ, ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ। ਗੋਂਗਲੂ ਦੀ ਨੀ ਗੋਂਗਲੂ ਤੇ ਮੈਂ ਆਪ ਧਰੂੰਗੀ, ਵੇ ਕਿੱਡੇ ਸੋਹਣੇ ਗੋਂਗਲੂ ਹੋਏ ਆ, ਸਿਰ ਪੁੱਟ ਕੇ ਤੇ ਧਰਦੀ ਆ। ਹਾਏ ਹਾਏ ਨੀ, ਇਹ ਤੇ ਰੁੱਸ ਕੇ ਹੀ ਚਲ ਗਈ। ਮੈਂ ਤੇ ਇਹਦੇ ਕੋਲ ਜੁੱਤੀ ਲੈਣੀ ਸੀ, ਮੈਨੂੰ ਤੇ ਵਿਆਹ ਆਇਆ। ਲੈ ਨੀ ਇਹਨੂੰ ਲੱਲੇ ਪੋਪੇ ਜੇ ਲਾਵਾਂ। ਨੀ ਪੰਮੋ,
ਮੈਂ ਤੇਰੀ ਸੱਸ ਕੋਲ ਚੱਲੀ ਆਂ, ਹੁਣ ਕੋਈ ਪੰਮੋ ਪੰਮੋ ਦਾ ਨਾਂ ਨਾ ਲੈ।
ਆਏ ਹਾਏ ਨੀ ਤੂੰ ਤੇ ਗੁੱਸਾ ਹੀ ਕਰ ਗਈ, ਗੱਲ ਸੁਣ।
ਮੈਂ ਤੇਰੀ ਸੱਸ ਕੋਲ ਲਾਮਾ ਲੈਣ ਚੱਲੀ ਆ ਤੇ ਚੱਲੀ।
ਲੈ
ਮੈਂ ਭਾਈ ਮੇਰੀ ਸੁਣ ਗੱਲ, ਫਿਰ ਤੂੰ ਆਖੇਂਗੀ ਗੱਲਾਂ ਕਰਦੀ ਗੁਆਂਢਣ ਹੋ ਕੇ। ਹੁਣ ਇਹਨੂੰ ਪੁੱਛ ਨਹੀਂ, ਹੁਣ ਇੱਧਰ ਆ ਨੀ, ਮੈਨੂੰ ਗੱਲ ਤਾਂ ਸੁਣ ਕਰਨ ਦੇ।
ਓ ਇੱਧਰ ਆਏ, ਮੇਰੀ ਸੁਣ ਗੱਲ। ਓਹੋ, ਬਸ ਕੌਣ ਲਾਮੇ ਦਿੰਦਾ ਹੁੰਦਾ ਹੱਦ ਕਰਕੇ।
ਗੁੱਸਾ ਤੇ ਤੂੰ ਤੇ ਮੇਰੀ ਕਿੱਦਾਂ ਕੁੱਤੇ ਖਾਣੀ ਕੀਤੀ, ਤੂੰ ਇੱਥੋਂ ਹੀ ਮੈਨੂੰ ਜਵਾਬ ਦੇ ਗੂੰ ਐਡੀ ਦੂਰ ਪਹਿਲਾਂ ਮੈਂ ਲੱਤਾਂ ਮਾਰਦੀ ਗਈ ਹੈ।
ਹਾਂ ਨੀ ਮੇਰੇ ਤੋਂ ਨਹੀਂ। ਆ ਜਾ, ਨਹੀਂ ਆ ਜਾ, ਚਾਹ ਪਿਉਣੀ ਆ।
ਨਾ ਚਾਹ ਨਹੀਂ ਮੈਂ ਪੀਣੀ, ਚਾਹ ਨਹੀਂ ਮੈਂ, ਚਾਹ ਮੇਰੀ ਵਾਧੂ ਘਰੇ ਬਣੀ ਹੈ।
ਕਾਹ ਤੋਂ ਐਵੇਂ ਬਹਿ ਜਾ, ਬਹਿ ਜਾ। ਨਹੀਂ ਨਹੀਂ, ਮੈਂ ਪਿਆ ਦੇਣੀ, ਬਹਿ ਜਾ, ਬਹਿ ਜਾ।
ਹੈਂ?
ਐਵੇਂ ਨਾ ਮੇਰੀ ਗੱਲ ਸੁਣ, ਐਵੇਂ ਬਿਨਾਂ ਗੱਲ ਤੋਂ ਤੂੰ ਤੇ ਗੁੱਸਾ ਹੀ ਕਰਕੇ ਬਹਿ ਗਈ।
ਨਹੀਂ ਗੁੱਸਾ ਨਾ ਕਰਾਂ ਤੇ ਫਿਰ ਕੀ ਕਰਾਂ? ਤੂੰ ਬੰਦਿਆਂ ਵਾਲੀ ਕੀਤੀ, ਨਿਆਣੀ ਮੇਰੀ ਭੋਲਾ ਭਰਦੀ ਨਹੀਂ, ਘਰੇ ਤੈਂ ਕਦੇ ਦਾਬਾ ਨਹੀਂ ਮਾਰਿਆ ਤੇ ਤੂੰ ਫੜ ਕੇ ਬਾਹੋਂ ਉਹਨੂੰ ਬਾਹਰ ਕੱਢਤਾ, ਤੈਨੂੰ ਸ਼ਰਮ ਨਾ ਆਈ?
ਨਹੀਂ ਚੱਲ ਕੋਈ ਨਹੀਂ, ਛੱਡ ਖਹਿੜਾ ਹੁਣ ਕਿ ਕਿੱਥੇ ਉਤਰ ਚਬੂਤਰੇ ਤੇ ਚੜ ਕੇ ਫੇਰ ਕਦੇ ਤਰਨਾ।
ਨਾ ਮੈਂ ਕਿਵੇਂ ਛੱਡਦਾ? ਤੂੰ ਨਿੱਕੀ ਜੀ ਗੱਲ ਤੋਂ ਹੁਣ ਤਾਂ ਕੋਈ ਮਤਲਬ ਹੋਊਗਾ ਜਿਹੜੀ ਮਿੱਠੀ ਪਿਆਰੀ ਹੋਣ ਡਈ।
ਚੱਲ ਚਾਹ ਪੀਣੀ ਆ?
ਨਾ ਮੈਂ ਨਹੀਂ ਪੀਣੀ ਚਾਹ, ਮੈਂ ਚੱਲੀ ਆਂ।
ਚਾਹ ਪੀਣੀ? ਦੁੱਧ ਕਾੜ ਲੈਣੀ ਆ।
ਨਾ ਮੈਂ ਨਹੀਂ ਕੁਛ ਵੀ ਪੀਣਾ।
ਉਹ ਮੁੰਡਾ ਲਿਆਇਆ ਸੀ 5 ਕੁ ਰੁਪਈਆਂ ਦਾ ਕੌਫੀ ਦਾ ਪੈਕਟ, ਉਹ ਬਣਾ ਲੈਣੀ।
ਨਾ ਮੈਂ ਕੁਛ ਵੀ ਨਹੀਂ ਪੀਣਾ, ਮੈਂ ਤੈਨੂੰ ਕਹਿ ਤਾ।
ਹਾਂ, ਉਹ ਕਿੱਡੀ ਗੁੱਸੇ ਦੀ ਭੈੜੀ ਹੈ। ਨੀ ਚਾਹ ਬਣਾ ਲੈਣੀ, ਕੌਫੀ ਬੜੀ ਮੈਂ ਸਵਾਦ ਬਣਾਉਣੀ ਓ।
ਨਾ ਮੈਂ ਨਹੀਂ ਪੀਣੀ, ਮੈਂ ਤੈਨੂੰ ਦੱਸਾਂ ਹੁਣ ਨਹੀਂ ਮੈਂ ਪੀਣੀ। ਤੂੰ ਮੇਰੀ ਗਰਦਾਂ ਤੇ ਬਹੁਤ ਲਾਈ ਹੈ, ਤੇਰੇ ਨਾਲ ਤਾਂ ਨਿੱਕੀ ਚੰਗੀ ਹੈ ਜਿਹਨੂੰ ਮੈਂ ਆਨੀ ਹਾਂ। ਜੇ ਇਸ ਕਰਕੇ ਕਿਸੇ ਨਾਲ ਨਹੀਂ ਬੋਲਦੀ ਤੇ ਕਿਸੇ ਨੂੰ ਮਾੜਾ ਵੀ ਤੇ ਨਹੀਂ ਕਹਿੰਦੀ ਹੈਂ।
ਹਾਏ ਹਾਏ,
ਤੇ ਤੂੰ ਦੋ ਦਿਨ ਮਿੱਠੀ ਤੇ ਦੋ ਦਿਨ ਤੂੰ ਕੌੜੀ ਹੋ ਜਾਂਦੀ ਹੈ।
ਨੀ ਚੱਲ ਕੋਈ ਨੀ, ਕੌਫੀ ਪਿਆ ਦਿੰਦੀ, ਕਾਹਤੋਂ ਏਦਾਂ ਕਰਦੀ ਆ ਤੂੰ?
ਨਾ ਮੇਰੀ ਵੀ ਕੋਈ ਇੱਜ਼ਤ ਵਾ ਹੈਂ। ਐਂ ਕਰ ਫਿਰ ਚੱਲ, ਮੈਂ ਮੰਨਣਾ ਤੇ ਤਾਂ ਹੀ ਮੇਰਾ ਜੀ ਨਹੀਂ ਕਰਦਾ ਮੰਨਣ ਨੂੰ। ਤੂੰ ਮੈਨੂੰ ਕਾਫੀ ਆਖਣੀ ਹੈਗੀ ਕੋਈ?
ਆਹੋ, ਮੈਂ ਬਣਾ ਕੇ ਦਿੰਦੀ ਖਲੋ ਹੁਣ।
ਲੈ ਦੁੱਧ ਕੱਲੇ ਚ ਪਾਣੀ ਨਾ ਪਾਈ ਵਿੱਚ, ਦੁੱਧ ਕੱਲੇ।
ਨਾ ਨਾ, ਪਾਣੀ ਕਿੱਥੇ ਹੁਣ ਨੀ ਨਾ ਕੋਈ ਗੁੱਸਾ ਹੈਗਾ।
ਨਾ ਮੈਨੂੰ ਕੋਈ ਗੁੱਸਾ ਨਹੀਂ, ਕਾਫੀ ਪਿਆ ਦੇ ਫਿਰ ਤੇ ਮੈਂ ਠੰਡਾ ਹੋ ਜਾਣਾ, ਨਹੀਂ ਤੇ ਮੈਂ ਤਾਂ ਲਾਮਾ ਹੀ ਦੇਣਾ ਹੀ ਤੇਰੀ ਸੱਸ ਨੂੰ, ਮੈਂ ਤੇ ਤੇਰੇ ਘਰੇ ਕਦੀ ਵੀ ਨਾ ਆਉਂਦੀ।
ਮੈਂ ਵਧੀਆ ਵਧੀਆ ਬਣਾ ਕੇ ਲਿਆਉਂ ਕੌਫੀ।
ਚੱਲ ਕਰ ਦੇ ਦੂੰ ਪਹਿਲਾਂ ਵੀ ਟੈਂਡ ਕਿੱਡੀ ਲਾਈ ਹੈ ਤੇ ਬੜੀ ਚਾਹ ਤਾਂ ਆਈ ਤੇ ਮੈਂ ਬਹਾਨੇ ਚਾਹ ਪੀਣ ਹਾਂ ਕੂੜਾ ਸੁੱਟਣ ਦੇ ਬਹਾਨੇ, ਤੇ ਚਾਹ ਤੇ ਰੁੱਸਦਾ ਰੁੱਸਣਾ ਤਾਂ ਮੇਰਾ ਬਹਾਨਾ ਸੀ, ਚਾਹ ਤੋਂ ਸਿੱਧੀ ਕੌਫੀ ਤੇ ਆ ਗਈ। ਮੈਨੂੰ ਕੀ ਪਤਾ ਕਿੰਨੇ ਦਿਨ ਹੋ ਗਏ ਪੀਤੀ ਨੂੰ, ਸਵਾਦ ਬੜੀ ਲੱਗਦੀ ਹੈ, ਵਿਆਹ ਤੇ ਪੀਤੀ ਸੀ। ਚੱਲ ਇੰਨੇ ਨਾਲ ਕੌਫੀ ਪੀ ਲੂੰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਹੋ ਨੀ ਤੂੰ ਕਿੱਦਾਂ ਮੂੰਹ ਬੱਧਾ, ਕੀ ਭੂੰਡ ਪੜ ਲੜ ਗਏ ਸੀ?
ਨਹੀਂ ਨਹੀਂ ਦੀਦੀ, ਭੂੰਡ ਨਹੀਂ ਲੜਿਆ।
ਹਾਂ।
ਮੈਂ ਤਾਂ ਉਹ ਲਾਇਆ, ਫੇਸ਼ੀਅਲ ਕੀਤਾ ਵਾ। ਬਾਹਰੋਂ ਆਈ ਸੀ ਕਿੱਟ ਮੇਰੀ ਇੰਗਲੈਂਡ ਤੋਂ।
ਓ ਅੱਛਾ।
ਹਾਂ, ਆ ਚੁੱਲ੍ਹੇ ਚਾਲੇ ਲਾਗੇ ਤੋਂ ਉਂਝ ਨਹੀਂ ਮੈਂ ਬਹਿੰਦੀ ਹੁਣ।
ਹਾਏ ਨੀ ਮੂੰਹ ਤੇਰਾ ਬਦਲ ਗਿਆ ਕਿ ਉਹੀ ਆ?
ਬੜੀ ਚਿੱਟੀ ਹੋ ਗਈ ਮੈਂ ਤਾਂ, ਕਦੇ ਵੇਖੀ ਨਾ ਤੂੰ ਸਹੀ ਕਿਤੇ, ਤਾਂ ਹੀ ਤੇ ਢੱਕ ਕੇ ਰੱਖਿਆ ਮੈਂ।
ਲੈ ਜਾ ਨੀ ਪੈਸੇ ਖਰਚ ਕੇ ਬਹਿ ਜਾਨੀ, ਤੇਰਾ ਵੀ ਤੇ ਇਹੀ ਕੰਮ ਹੀ ਹੈਂ।
ਕਿਉਂ, ਕੀ ਹੋ ਗਿਆ? ਤੁਸੀਂ ਤੇ ਜੇ ਮੇਰਾ ਮੂੰਹ ਨਹੀਂ ਵੇਖਿਆ, ਜਦੋਂ ਮੇਰਾ ਮੂੰਹ ਵੇਖੋਗੇ ਨਾ ਉਦੋਂ ਦੱਸਿਓ।
ਕੁਛ ਨੀ ਮੈਂ ਤੇ
ਇੰਨੀ ਚਿੱਟੀ, ਅੰਗਰੇਜ਼ ਵੀ ਪਿੱਛੇ ਕਰਦੀ ਮੈਂ ਤੇ।
ਨਾ ਤੂੰ ਤਾਂ ਚਿੱਟੀ ਹੋ ਕੇ ਤੇ ਚਿੱਟੀ ਹੋ ਕੇ ਤੇ ਤੂੰ ਤੇ ਮੂੰਹ ਤੇ ਲਕਾਈ ਬੈਠੀ ਆ ਹੈਂ।
ਉਹ ਲਕਾਨ
ਲੋਕੀ ਚਿੱਟੀ ਹੋ ਕੇ ਤੇ ਮੂੰਹ ਲੋਕੀ ਐ ਤੇ ਸਗੋਂ ਐ ਕਰ ਕਰ ਦਿਖਾਉਂਦੇ ਵੀ ਮੈਂ ਚਿੱਟੀ ਹੋ ਗਈ, ਤੇ ਤੂੰ ਤਾਂ ਸਗੋਂ ਢੱਕ ਲਿਆ ਕਾਲੇ ਕਰਨ ਵਾਲਿਆਂ ਨੂੰ।
ਉਹ ਫਿਰ ਇੱਕੋ ਦਮ ਗਾੜੀ ਆਉਂਗੀ ਨਾ, ਧਮਾਕਾ ਨਿਕਲ ਜੂ ਤੁਹਾਡਾ। ਧਮਾਕਾ ਕੱਢਣਾ ਤੁਹਾਡਾ ਇੱਕੋ ਦਿਨ ਆਉਂਗੀ ਨਾ, ਅਜੇ ਤੇ ਦਵਾਈ ਲਾਉਣ ਦਈ।
ਚੱਲ ਵੇਖੂ ਮੈਂ, ਜੇ ਤੂੰ ਚਿੱਟੀ ਹੋ ਗਈ ਫਿਰ ਮੈਂ ਵੀ ਲਾ, ਮੈਨੂੰ ਵੀ ਦੱਸ ਦੀ ਚੰਗਾ।
ਹਾਂ, ਤੁਹਾਡੀ ਕਿੱਥੇ ਔਕਾਤ ਬਾਹਰ ਦੀਆਂ ਚੀਜ਼ਾਂ ਤੇ ਲਾਉਣ ਦੀ, ਤੁਸੀਂ ਇੱਥੋਂ ਵਾਲੀਆਂ ਲਾਇਆ ਕਰੋ।
ਹੋ ਨੀ ਦੱਸ ਨੀ ਮੈਂ ਕਿਹਦੇ ਨਾਲੋਂ ਘੱਟ ਵਾਂ ਹੈਂ? ਸਾਡੇ ਕੋਲ ਪੈਸੇ ਹੈ ਨੀ, ਸਾਡੇ ਕੋਲ ਕੀ ਨੀ ਆ।
ਪੈਸਾ ਚਾਹੀਦਾ, ਪੈਸਾ, ਡਾਲਰ ਉਹ ਹੈਗੇ।
ਆਹੋ ਡਾਲਰ ਮੂੰਹ ਤੇ ਲਾ ਛੱਡਿਆ, ਕਿਤੇ ਕੋਠਿਆਂ ਨੂੰ ਵੀ ਲਾ ਲਿਆ ਕਰੋ ਹੈਂ, ਮੂੰਹ ਜੋਗੇ ਡਾਲਰ ਕਮਾਉਂਦੇ ਜੇ।
ਹਾਂ, ਕੋਠੀ ਸਾਡੀ ਤਿੰਨ ਮੰਜ਼ਲੀ ਪਈ ਸ਼ਹਿਰ 'ਚ।